ਆਹ ਦੇਖੋ ਜੀ, ਹੁਣ ਦਿਖਾਣੇ ਤੁਹਾਨੂੰ ਕਚੌਰੀਆਂ ਬਣਾਈਆਂ ਜੀ। ਆਹ ਲਓ ਜੀ ਕੈਮਰੇ ਤੇ, ਆਹ ਕਮਾਲ ਕੀਤਾ ਹੋਇਆ ਜੀ, ਗਰਮਾ ਗਰਮ ਹੈ ਤਾਂ ਇਹ ਤਾਜ਼ੀਆਂ ਤਾਜ਼ੀਆਂ।
ਹਾਂਜੀ, ਬਣਾਈਏ ਸਰ, ਹੁਣੇ ਬਣਾਈਆਂ।
ਹੁਣ ਬਣਾ ਕੇ ਹਟੇ ਪੁੱਤ।
ਹਾਂਜੀ।
ਆਹ ਦੇਖੋ ਜੀ, ਆਹ ਉਮਰ ਦਰਾਜ਼ ਮਾਤਾਵਾਂ, ਮੈਂ ਕਹਿੰਦਾ ਜੀ ਇਹਨਾਂ ਵਰਗਾ ਕੌਣ ਹੋ ਸਕਦਾ ਹੈ? ਪੂਰੇ ਪੰਜਾਬ 'ਚ ਨਹੀਂ ਹੋ ਸਕਦਾ ਜੀ। ਆਹ ਕਚੌਰੀਆਂ ਦੇਖੋ, ਇਹਨਾਂ ਨੇ ਅੱਜ ਹੀ ਤਾਜ਼ੀਆਂ ਤਾਜ਼ੀਆਂ ਬਣਾਈਆਂ ਔਰ ਦੋਨੋਂ ਭੈਣਾਂ ਨੇ ਰਲ ਕੇ ਬਣਾਈਆਂ ਜੀ। ਤਾੜੀਆਂ ਹੋ ਜਾਂਦੀ, ਜ਼ੋਰਦਾਰ ਤਾੜੀਆਂ ਜੀ, ਜ਼ੋਰਦਾਰ ਤਾੜੀਆਂ ਜੀ। ਆਹ ਦੇਖੋ ਨਿਆਣੇ ਕਿੰਨੇ ਖੁਸ਼ ਹੈ ਜੀ ਇਸ ਦੁੱਗਰੀ ਪਿੰਡ ਦੇ ਜੀ। ਕਮਾਲ ਦੀ ਗੱਲ ਹੈ ਜੀ। ਦੁਨੀਆ ਭਰ ਦੇ ਵਿੱਚ ਸਾਰੇ ਪੰਜਾਬੀ ਜੀ, ਇਸ ਸਮੇਂ 13 ਕਰੋੜ ਦੇ ਕਰੀਬ, 14 ਕਰੋੜ ਦੇ ਕਰੀਬ ਪੰਜਾਬੀ ਹੈ ਜੀ। ਸਾਡਾ ਵੀਡੀਓ ਘੁੰਮ ਘੁਮਾ ਕੇ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਜਾਂਦਾ ਜੀ। ਮਾਤਾ ਜੀ ਹਰਬੀਬ ਕੌਰ ਤੇ ਮਾਤਾ ਜੀ ਅਮਰਜੀਤ ਕੌਰ ਔਰ ਇਹਨਾਂ ਦੇ ਪਰਿਵਾਰ ਨੂੰ ਮਿਲ ਕੇ ਆ ਗਿਆ ਜੀ ਨਜ਼ਾਰਾ ਜੀ। ਤੁਹਾਨੂੰ ਕਿੱਦਾਂ ਦਾ ਲੱਗਿਆ ਜੀ ਤੇ ਇਹਨਾਂ ਦੀਆਂ ਹੱਥਾਂ ਦੀਆਂ ਕਚੌਰੀਆਂ ਜੀ?
ਹਾਂਜੀ ਸਰ, ਇੱਕ ਗੱਲ ਹੋਰ ਦੱਸੀ ਹੈ ਮਾਤਾ ਜੀ।
ਲਓ ਜੀ, ਖਾਵਾਂਗੇ ਜੀ ਆਪਾਂ ਜੀ।
ਹਾਂਜੀ, ਮਾਤਾ ਜੀ ਬਾਰੇ ਇਹ ਕਹਿੰਦੇ ਨਾਨ ਵੈਜ ਇੰਨਾ ਵਧੀਆ ਬਣਾਉਂਦੇ ਆ, ਸਾਡੇ ਬੱਚੇ ਕਹਿੰਦੇ।
ਹਾਂਜੀ।